ਦੇਵਤੇ પ્રસન્ન ਹੋਏ ਇੱਕ ਸੰਤ ਤੇ ਕਹਿਣ ਲੱਗੇ ਤੈਨੂੰ ਵਰ ਦੇਣ ਵਾਸਤੇ ਆਇਆ ਉਹ ਕਹਿਣ ਲੱਗਾ ਮੈਨੂੰ ਨਹੀਂ ਚਾਹੀਦਾ ਵਰ ਆਪਣੇ ਕੋਲੋਂ ਰੱਖੋ ਨਹੀਂ ਚਾਹੀਦਾ ਦੇਵਤੇ ਕਹਿਣ ਲੱਗੇ بڑے بڑے ઋષਿ मुनि ਤੜਪਦੇ ਰਹਿੰਦੇ ਨੇ ਵਰ ਸਾਥੋਂ ਮੰਗਦੇ ਨੇ ਅਸੀਂ ਦਿੰਦੇ ਨਹੀਂ ਤੈਨੂੰ ਅਸੀਂ ਆਪ ਦੇਣ ਵਾਸਤੇ ਆਇਆ ਤੂੰ ਜਿਸ ਦੇ ਸਿਰ ਤੇ ਹੱਥ ਰੱਖੇਂਗਾ ਨਾ ਉਹ ਮਾਲਾ ਮਾਲ ਹੋ ਜਾਏਗਾ ਅਗਰ ਬਿਮਾਰ ਹੈ ਤਾਂ ਤੰਦਰੁਸਤ ਹੋ ਜਾਏਗਾ ਔਰ ਅਗਰ ਨਿਰਧਨ ਹੈ ਤਾਂ ਧਨવાન ਹੋ ਜਾਏਗਾ ਮੂਰਖ ਹੈ ਤਾਂ ਪੰਡਤ ਹੋ ਜਾਏਗਾ ਕਹਿੰਦਾ ਲਗਾਏ এবਾਰ ਮੈਨੂੰ ਨਹੀਂ ਚਾਹੀਦਾ ਹੱਦ ਹੋ ਗਈ ਤੂੰ ਆਪਣੇ ਹੱਥਾਂ 'ਚੇ ਬਰਕਤ ਨਹੀਂ ਚਾਹੁੰਦਾ ਕਿ ਕੋਈ ਧਨવાન ਹੋ ਜਾਏ ਕੋਈ ਗੁਣਵਾਨ ਹੋ ਜਾਏ ਕੋਈ ਭਗਤ ਹੋ ਜਾਏ ਕਹਿੰਦਾ ਇਹ ਤੇ ਮੈਂ ਚਾਹਨਾ ਪਰ ਤੈਨੂੰ ਅਸੀਂ ਦੇਨੇ এবਾਰ ਕਹਿੰਦਾ ਨਹੀਂ ਜਿੱਥੋਂ ਮੈਂ ਲੰਘ ਜਾਵਾਂ ਮੇਰੀ ਛਾਇਆ ਨਾਲੇ ਸਭ ਕੁਝ ਹੋਵੇ ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਕੌਣ ਤੰਦਰੁਸਤ ਹੋ ਗਿਆ ਕੌਣ ਧਨવાન ਹੋ ਗਿਆ ਕੌਣ ਗੁਣਵਾਨ ਹੋ ਗਿਆ ਇਸ ਦਾ ਮੈਨੂੰ ਬੋਧ ਨਹੀਂ ਹੋਣਾ ਚਾਹੀਦਾ ਮੇਰੇ ਹੱਥ ਰੱਖਣ ਨਾਲ ਮੈਨੂੰ ਖਿਆਲ ਆ ਜਾਏਗਾ ਮੇਰੇ ਹੱਥਾਂ ਨਾਲ ਹੋ ਰਿਹਾ ਹੈ ਤੇ ਇਹ ਮੇਰਾ ਭਾਅ ਕਿਧਰੇ ਵੱਧ ਗਿਆ ਤਾਂ ਮੇਰਾ ਪ੍ਰਮਾਤਮਾ ਨਾਲ ਰਿਸ਼ਤਾ ਟੁੱਟ ਜਾਣਾ ਹੈ ਨਹੀਂ ਤੇ ਮੇਰੀ ਛਾਇਆ ਨਾਲ ਹੋਵੇ ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਭਲਾਈ ਕੀਤੀ ਹੈ ਯਕੀਨ ਜਾਨੋ ਜ਼ਬਾਨ ਨਾਲ ਕਦੀ ਉਸ ਦੀ ਚਰਚਾ ਵੀ ਨਹੀਂ ਕੀਤੀ ਉਹ ਤੇ ਲੰਗ ਹੈ ਉਹਨਾਂ ਦੇ ਲੰਗਣ ਨਾਲ ਹੀ ਭਲਾਈ ਹੋਵੇਗੀ